ਹਾਂਜੀ, ਅਸੀਂ ਨਾ ਥੋੜ੍ਹਾ ਚਿਰ ਪਹਿਲਾਂ ਸਾਨੂੰ ਸੂਚਨਾ ਮਿਲੀ ਸੀਗੀ ਕਿ ਲੋਹਾਰਾ ਚੌਂਕ ਦੇ ਕੋਲੇ ਨਾ ਕਿਸੇ ਜ਼ਿਮੀਂਦਾਰ ਨੇ ਪਰਾਲੀ ਨੂੰ ਅੱਗ ਲਾਈ ਹੈ ਤੇ ਅਸੀਂ ਇੱਥੇ ਪਹੁੰਚੇ, ਥੋੜ੍ਹੇ ਟਾਈਮ 'ਚ ਹੀ ਜਲਦੀ ਨਾਲ ਪਹੁੰਚੇ ਤੇ ਥੋੜ੍ਹੀ ਥੋੜ੍ਹੀ ਅੱਗ ਚੱਲ ਰਹੀ ਸੀਗੀ ਤੇ ਮੈਂ ਨਾਲ ਦੇ ਅ, ਕਿਸਾਨ ਨੂੰ ਲੈ ਕੇ, ਖੇਤ ਵਾਲੇ ਨੂੰ, ਕਿਸਾਨ ਨੂੰ ਲੈ ਕੇ ਨਾਲ ਇਹਨਾਂ ਦੀ ਮਦਦ ਨਾਲ ਅਸੀਂ ਉਹਨੂੰ ਅੱਗ ਨੂੰ ਬੁਝਾਤਾ। ਹੁਣ ਜਿਹੜੀ ਅੱਗ ਬਿਲਕੁਲ ਬੁਝ ਚੁੱਕੀ ਹੈ। ਹੁਣ ਇੱਥੇ ਕੋਈ ਵੀ ਹੋਰ ਨੇੜੇ ਕਿਸੇ ਖੇਤ 'ਚ ਅੱਗ ਨਹੀਂ ਲੱਗੀ ਹੋਈ।
ਕਿੰਨੇ ਕੁ ਏਰੀਏ ਦੇ ਵਿੱਚ ਇਹ ਅੱਗ ਲੱਗੀ ਹੋਈ ਸੀ?
ਇਹ ਤਕਰੀਬਨ ਇੱਕ ਕਿੱਲੇ ਦੇ ਨੇੜੇ ਥਾਂ ਜਿਹੜਾ ਸੀਗਾ ਉੱਥੇ ਲੱਗੀ ਸੀ, ਪਰ ਜਦੋਂ ਅਸੀਂ ਪਹੁੰਚੇ ਉਦੋਂ ਥੋੜ੍ਹੀ ਰਹਿ ਗਈ ਸੀ, ਕੋਈ ਕਨਾਲ ਕੁ ਦੇ ਕਨਾਲ ਕੁ ਜਗ੍ਹਾ ਦੇ ਵਿੱਚ ਰਹਿ ਗਈ ਸੀ ਉਦੋਂ।
ਕੀ ਪਤਾ ਲੱਗ ਸਕਿਆ ਇਹ ਮਾਲਕ ਕੌਣ ਹੈ ਖੇਤ ਦਾ, ਕੀ ਕਾਰਵਾਈ ਕੀਤੀ ਤੁਹਾਡੇ ਵੱਲੋਂ?
ਨਹੀਂ, ਹਜੇ ਇਹਦੇ ਬਾਰੇ ਪਤਾ ਨਹੀਂ ਲੱਗਾ। ਇੱਥੇ ਆਸ-ਪਾਸ ਤੋਂ ਪੁੱਛਿਆ ਸੀਗਾ, ਉਹ ਕਹਿੰਦੇ ਵੀ ਇਹ ਜ਼ਮੀਨ ਕਿਸੇ ਕੋਲ ਠੇਕੇ ਤੇ ਹੈ, ਉਹਦੀ ਤਹਿਕੀਕਾਤ ਕਰਦੇ ਆ, ਜੇ ਸਾਨੂੰ ਪਤਾ ਲੱਗ ਗਿਆ ਤੁਰੰਤ ਫਿਰ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇਗੀ।
ਆਮ ਕਿਸਾਨਾਂ ਨੂੰ ਕੀ ਤੁਸੀਂ ਅਪੀਲ ਕਰਦੇ ਹੋ, ਜਿਸ ਤਰੀਕੇ ਨਾਲ ਸਰਕਾਰ ਵੱਲੋਂ ਵੀ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ?
ਆਮ ਕਿਸਾਨਾਂ ਨੂੰ ਇਹੀ ਅਪੀਲ ਕਰਦੇ ਆ ਵੀ ਇਹ ਹੁਣ ਬਹੁਤ ਸਾਰੀਆਂ ਸਕੀਮਾਂ ਆ ਗਈਆਂ ਜਿਹੜੀਆਂ ਪਰਾਲੀ ਨੂੰ ਐਡਜਸਟ ਕਰਨ ਵਾਸਤੇ ਜ਼ਮੀਨ ਦੇ ਵਿੱਚ, ਤੁਸੀਂ ਉਹਨਾਂ ਦਾ ਇਸਤੇਮਾਲ ਕਰੋ। ਸਰਕਾਰ ਵੱਲੋਂ ਬਹੁਤ ਸਹੂਲਤਾਂ ਦਿੱਤੀਆਂ ਜਾ ਰਹੀਆਂ ਤੇ ਤੁਸੀਂ ਜਿਹੜਾ ਇਹਨੂੰ ਅੱਗ ਨਾ ਲਾਓ। ਅੱਗ ਲਾਉਣ ਨਾਲ ਜਿਹੜਾ ਪ੍ਰਦੂਸ਼ਣ ਹੁੰਦਾ, ਜਿਹਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਫੈਲਦੀਆਂ, ਜਿਨ੍ਹਾਂ ਦੇ ਬਚਾਓ ਵਾਸਤੇ ਆਪਣੇ ਕੋਲ ਇਹੀ ਗੱਲ ਹੈ ਵੀ ਪਰਾਲੀ ਨੂੰ ਵਿੱਚ ਹੀ ਐਡਜਸਟ ਕਰੀਏ ਜ਼ਮੀਨ ਦੇ, ਨਾਲੇ ਆਪਣਾ ਝਾੜ ਵਧੀਆ ਹੁੰਦਾ ਫਸਲ ਦਾ ਜੀ। ਹਾਂਜੀ, ਅਸੀਂ ਨਾ ਥੋੜ੍ਹਾ ਚਿਰ ਪਹਿਲਾਂ ਸਾਨੂੰ ਸੂਚਨਾ ਮਿਲੀ ਸੀਗੀ ਕਿ ਲੋਹਾਰਾ ਚੌਂਕ ਦੇ ਕੋਲੇ ਨਾ ਕਿਸੇ ਜ਼ਿਮੀਂਦਾਰ ਨੇ ਪਰਾਲੀ ਨੂੰ ਅੱਗ ਲਾਈ ਹੈ ਤੇ ਅਸੀਂ ਇੱਥੇ ਪਹੁੰਚੇ, ਥੋੜ੍ਹੇ ਟਾਈਮ 'ਚ ਹੀ ਜਲਦੀ ਨਾਲ ਪਹੁੰਚੇ ਤੇ ਥੋੜ੍ਹੀ ਥੋੜ੍ਹੀ ਅੱਗ ਚੱਲ ਰਹੀ ਸੀਗੀ ਤੇ ਮੈਂ ਨਾਲ ਦੇ ਅ, ਕਿਸਾਨ ਨੂੰ ਲੈ ਕੇ, ਖੇਤ ਵਾਲੇ ਨੂੰ, ਕਿਸਾਨ ਨੂੰ ਲੈ ਕੇ ਨਾਲ ਇਹਨਾਂ ਦੀ ਮਦਦ ਨਾਲ ਅਸੀਂ ਉਹਨੂੰ ਅੱਗ ਨੂੰ ਬੁਝਾਤਾ। ਹੁਣ ਜਿਹੜੀ ਅੱਗ ਬਿਲਕੁਲ ਬੁਝ ਚੁੱਕੀ ਹੈ। ਹੁਣ ਇੱਥੇ ਕੋਈ ਵੀ ਹੋਰ ਨੇੜੇ ਕਿਸੇ ਖੇਤ 'ਚ ਅੱਗ ਨਹੀਂ ਲੱਗੀ ਹੋਈ।
ਕਿੰਨੇ ਕੁ ਏਰੀਏ ਦੇ ਵਿੱਚ ਇਹ ਅੱਗ ਲੱਗੀ ਹੋਈ ਸੀ?
ਇਹ ਤਕਰੀਬਨ ਇੱਕ ਕਿੱਲੇ ਦੇ ਨੇੜੇ ਥਾਂ ਜਿਹੜਾ ਸੀਗਾ ਉੱਥੇ ਲੱਗੀ ਸੀ, ਪਰ ਜਦੋਂ ਅਸੀਂ ਪਹੁੰਚੇ ਉਦੋਂ ਥੋੜ੍ਹੀ ਰਹਿ ਗਈ ਸੀ, ਕੋਈ ਕਨਾਲ ਕੁ ਦੇ ਕਨਾਲ ਕੁ ਜਗ੍ਹਾ ਦੇ ਵਿੱਚ ਰਹਿ ਗਈ ਸੀ ਉਦੋਂ।
ਕੀ
ਕੀ ਪਤਾ ਲੱਗ ਸਕਿਆ ਇਹ ਮਾਲਕ ਕੌਣ ਹੈ ਖੇਤ ਦਾ, ਕੀ ਕਾਰਵਾਈ ਕੀਤੀ ਤੁਹਾਡੇ ਵੱਲੋਂ?
ਨਹੀਂ, ਹਜੇ ਇਹਦੇ ਬਾਰੇ ਪਤਾ ਨਹੀਂ ਲੱਗਾ। ਇੱਥੇ ਆਸ-ਪਾਸ ਤੋਂ ਪੁੱਛਿਆ ਸੀਗਾ, ਉਹ ਕਹਿੰਦੇ ਵੀ ਇਹ ਜ਼ਮੀਨ ਕਿਸੇ ਕੋਲ ਠੇਕੇ ਤੇ ਹੈ, ਉਹਦੀ ਤਹਿਕੀਕਾਤ ਕਰਦੇ ਆ, ਜੇ ਸਾਨੂੰ ਪਤਾ ਲੱਗ ਗਿਆ ਤੁਰੰਤ ਫਿਰ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇਗੀ।
ਆਮ ਕਿਸਾਨਾਂ ਨੂੰ ਕੀ ਤੁਸੀਂ ਅਪੀਲ ਕਰਦੇ ਹੋ, ਜਿਸ ਤਰੀਕੇ ਨਾਲ ਸਰਕਾਰ ਵੱਲੋਂ ਵੀ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ?
ਆਮ ਕਿਸਾਨਾਂ ਨੂੰ ਇਹੀ ਅਪੀਲ ਕਰਦੇ ਆ ਵੀ ਇਹ ਹੁਣ ਬਹੁਤ ਸਾਰੀਆਂ ਸਕੀਮਾਂ ਆ ਗਈਆਂ ਜਿਹੜੀਆਂ ਪਰਾਲੀ ਨੂੰ ਐਡਜਸਟ ਕਰਨ ਵਾਸਤੇ ਜ਼ਮੀਨ ਦੇ ਵਿੱਚ, ਤੁਸੀਂ ਉਹਨਾਂ ਦਾ ਇਸਤੇਮਾਲ ਕਰੋ। ਸਰਕਾਰ ਵੱਲੋਂ ਬਹੁਤ ਸਹੂਲਤਾਂ ਦਿੱਤੀਆਂ ਜਾ ਰਹੀਆਂ ਤੇ ਤੁਸੀਂ ਜਿਹੜਾ ਇਹਨੂੰ ਅੱਗ ਨਾ ਲਾਓ। ਅੱਗ ਲਾਉਣ ਨਾਲ ਜਿਹੜਾ ਪ੍ਰਦੂਸ਼ਣ ਹੁੰਦਾ, ਜਿਹਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਫੈਲਦੀਆਂ, ਜਿਨ੍ਹਾਂ ਦੇ ਬਚਾਓ ਵਾਸਤੇ ਆਪਣੇ ਕੋਲ ਇਹੀ ਗੱਲ ਹੈ ਵੀ ਪਰਾਲੀ ਨੂੰ ਵਿੱਚ ਹੀ ਐਡਜਸਟ ਕਰੀਏ ਜ਼ਮੀਨ ਦੇ, ਨਾਲੇ ਆਪਣਾ ਝਾੜ ਵਧੀਆ ਹੁੰਦਾ ਫਸਲ ਦਾ ਜੀ।